ਤੇ ਦੂਸਰੇ ਪਾਸੇ ਉਹ ਨਗਰ ਵਾਲਾ Major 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 ਤੇ ਕੌਣ ਬੱਲੇ ਬੱਲੇ ਕਰਾਉਂਦਾ ਸਾਹਮਣੇ।
ਵਾਹ ਓਏ ਮੇਜਰਾ, ਵਾਹ ਓਏ ਮੇਜਰਾ,
ਬੱਲੇ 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 ਬੱਲੇ, ਹੋ ਬੱਲੇ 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 ਬੱਲੇ, ਆ Mejor ਮਾਲ, ਆ ਮੇਜਰਾ, ਆ ਮੇਜਰਾ, ਆ ਮੇਜਰਾ, ਮੇਜਰਾ, ਓ ਬੱਲੇ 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 ਬੱਲੇ, ਹੋ ਬੱਲੇ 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 ਬੱਲੇ, ਆ Mejor ਮਾਲ, ਆ ਮੇਜਰਾ, ਆ ਮੇਜਰਾ, ਆ ਮੇਜਰਾ।
ਧੰਨ ਧੰਨ ਤਾੜੀਆਂ, ਧੰਨ ਧੰਨ ਤਾੜੀਆਂ।
ਚਾਰਾਂ ਦੇ ਵਿੱਚੋਂ ਕੌਣ ਤਿਆਰ? ਉੜਦੀ ਮਾਂ ਮਿੱਟੀ ਦੀ ਧੂੜ। ਆਓ ਇੱਕ ਗਨੀ ਤੇ ਸ਼ੇਰਾ ਕਹਿੰਦੇ ਤਿਆਰ ਬਰ ਤਿਆਰ ਹੈ, ਕਰਨ ਤਿਆਰ ਬਰ ਤਿਆਰ। ਆਓ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ। ਉੜਦੀ ਮਾਂ ਮਿੱਟੀ ਦੀ ਧੂੜ, ਪਰ ਸਾਹਮਣੇ ਦੇਖਾਂਗੇ ਇਧਰਲੇ ਪਾਸੇ। ਆਓ ਸਾਹਮਣੇ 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 ਮੁੰਡਾ ਨਵੀਂ ਉਮਰ ਦਾ ਗੱਬਰ ਤੇ ਦੂਸਰੇ ਪਾਸੇ ਤਜਰਬਾ। ਆਹ ਅੰਦਾਜ਼ ਵਧੀਆ ਲੱਗਾ, ਇੱਕ ਵਾਰ ਤਾੜੀਆਂ ਮਾਰ ਦਿਓ। ਤੇ ਗੱਬਰ ਵੀ ਕਹਿੰਦੇ
ਵਾਹ, ਸਿਰਾ ਸਿਰਾ ਲੱਗਿਆ ਪਿਆ ਤੇ ਇਸ਼ਾਰਾ ਕਰ ਗਿਆ ਵੀ ਨੰਬਰ ਜੱਸਾ ਆਪਣੀ ਟੀਮ ਦੇ ਲਈ ਜੁੜਦਾ ਆ। ਅਗਲੀ ਰੇਡ ਮੈਦਾਨ ਦੇ ਅੰਦਰ ਕਹਿੰਦੇ ਪਾਉਣ ਦੇ ਲਈ ਇਹ ਹੈ ਗੱਭਰੂ ਕਹਿੰਦੇ ਬੜੇ ਪਿੰਡੀ ਹੈ। ਹੈਰੀ ਇਸ ਲਈ Kabaddi Kabaddi ਕਰਦਾ ਆਇਆ। ਚਾਰ ਖਿਡਾਰੀ ਤਿਆਰ ਪਰ ਤਿਆਰ ਹੈ, ਹੈਪੀ ਤਿਆਰ ਹੈ, ਵੇਖਦੇ ਵੀ ਕਰਨ ਬਠਿੰਡਾ ਤਿਆਰ ਹੈ, ਪਰ 2 ਨੰਬਰ ਤੋਂ ਉਸ ਲਈ ਕਹਿੰਦੇ ਕੀਤੀ ਹੋਈ ਟਰਾਈ। ਆਹ ਵੇਖਦੇ ਵੀ ਚੱਕਿਆ ਗਿੱਟ ਹੈ, ਉੜਦੀ ਧੂੜ ਕਿ ਮੁੱਛ ਮੁੱਛ ਗੱਭਰੂ ਨੇ ਭਿੜਦੇ ਮੈਦਾਨਾਂ ਵਿੱਚ ਲੱਗਦਾ ਹੈ ਇੰਜ ਜਿਵੇਂ ਭੀੜ ਹੋਵੇ ਸਾਨਾਂ ਵਿੱਚ। ਉੜਦੀ ਹੋਈ ਧੂੜ ਅਸਮਾਨਾਂ ਦੇ ਵੱਲ ਚੜ੍ਹਦੀ ਤੇ ਦੁਨੀਆ ਤੇ ਕੀਤੀ।
ਸਾਹਮਣੇ ਫੇਰ ਚਾਰ ਖਿਡਾਰੀਆਂ ਦੇ ਉੱਪਰ ਮਾਲਾ ਵਾਲੇ ਚਾਰਾਂ ਦੇ ਵਿੱਚੋਂ ਆ ਸਾਹਮਣੇ ਕੌਣ ਬੱਲੇ ਬੱਲੇ ਕਰਾਉਂਦਾ। ਦੇਖਾਂਗੇ ਇਧਰਲੇ ਪਾਸੇ Major ਤੇ ਦੂਸਰੇ ਪਾਸੇ ਟਿੱਬੇ ਵਾਲਾ। ਲਓ Major ਤੇ ਟਿੱਬੇ ਵਾਲਾ, Major ਤੇ ਟਿੱਬੇ ਵਾਲਾ, 1000 ਦੇ ਜੱਫੇ ਦੀ ਗੱਲ, ਪਰ ਸਾਹਮਣੇ
ਬੱਲੇ ਵੇ ਗੱਭਰੂਆ ਤੇਰੇ ਨਹੀਂ ਉਹ ਰੀਸਾਂ ਤੇਰੀਆਂ ਨਾ।
ਫਿਰ ਉਹ ਕਿਸੇ ਦੇ ਗਲੇ ਦੀ ਹਾਰ ਬਣਦਾ, ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਦੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ।
ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਆਓ ਵੇਖਦੇ ਆ ਪੱਟੀ ਖੁੱਚ ਮਾਰੀ ਕੈਂਚੀ, ਮੁੰਡਾ ਧੰਨ ਧੰਨ ਕਰਾ ਗਿਆ। ਉਧਰ ਗਦਾਵਰ ਸਿੰਘ ਦਾ ਪੁੱਤਰ ਗੁਰਿੰਦਰ ਜੂਕੇ ਤੋਂ ਕਹਿੰਦੇ ਸਾਡਾ ਭਰਾ ਆਨੰਦ ਮਾਣਦਾ ਤੇ ਰਘਵੀਰ ਸਿੰਘ ਜੀ ਪੁੱਜੇ ਹੋਏ ਆ।
ਬੰਦਰ ਸਿੰਘ ਜੀ ਬਸਰਾ ਪਲਾਈ ਵਾਲੇ ਸਾਡੇ ਦਰਮਿਆਨ ਪੁੱਜੇ, ਜਿਨ੍ਹਾਂ ਵੱਲੋਂ ਵੱਡੇ ਸਤਿਕਾਰ ਪੁੱਜਦੇ ਹੋਏ ਆ ਅੱਜ ਦੇ ਇਸ ਖੇਡ ਮੇਲੇ ਦੇ ਲਈ। ਲਓ ਸਾਹਮਣੇ ਦੇਖਾਂਗੇ ਅਗਲੀ Kabaddi ਪਾਉਣ ਦੇ ਲਈ ਵਿਸ਼ਾਲ ਵਧਿਆ ਹੋਇਆ ਤੇ ਦੂਸਰੇ ਪਾਸੇ ਉਹ ਨਗਰ ਵਾਲਾ Major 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 ਤੇ ਕੌਣ ਬੱਲੇ ਬੱਲੇ ਕਰਾਉਂਦਾ ਸਾਹਮਣੇ।
ਭਾਵੇਂ ਮੇਜਰਾ, ਭਾਵੇਂ ਮੇਜਰਾ, ਭਾਵੇਂ ਮੇਜਰਾ। ਕੁਲਵਿੰਦਰ ਸਿੰਘ ਜੀ ਪਲਾਹੀ
ਭਰਾਵਾਂ ਨੇ ਵੱਡਾ ਉਪਰਾਲਾ ਕੀਤਾ। ਭਰਾ ਹੈ ਸਾਡਾ ਦੀਪਾ USA ਵਾਲਾ ਮੇਰੇ ਵੀਰੋ, ਜਿਨ੍ਹਾਂ ਨੇ ਖੇਡ Kabaddi ਦਾ ਬੂਟਾ ਲਾ ਦਿੱਤਾ ਔਰ ਹੌਲੀ ਹੌਲੀ ਉਹ ਕਹਿੰਦੇ ਪੁੰਗਰਦਾ ਜਾ ਰਿਹਾ ਮੇਰੇ ਵੀਰੋ। ਹੌਲੀ ਹੌਲੀ ਜਿਹੜਾ ਖੇਡ Kabaddi ਦਾ ਬੂਟਾ ਉਹ ਪੁੰਗਰਦਾ ਜਾ ਰਿਹਾ ਹੈ। ਲਓ ਸਾਹਮਣੇ ਮਕੰਦਪੁਰੀ ਆ, ਮੈਂ ਵੇਖਣਾ ਸਾਹਮਣੇ ਕੋਸ਼ਿਸ਼ ਕਰ ਰਿਹਾ, ਸੱਜੇ ਖੱਬੇ ਹੋ ਗਈ ਕਮਾਲ। ਮਾਲਪੁਰ ਸ਼ੀਦਾ ਦੇ ਨਾਲ ਮਕੰਦਪੁਰ ਮੇਰੇ ਵੀਰੋ, ਉਹ ਮਾਲਪੁਰ ਸ਼ੀਦਾ ਦੇ ਨਾਲ ਮਕੰਦਪੁਰ ਟੱਕਰ ਐਨ ਸਿਰੇ ਦੀ, ਐਨ ਸਿਰੇ ਦੀ।
ਗਿਆ। ਜੇ ਲੋਕ ਹੀ ਨਾ ਖੁਸ਼ ਹੋਏ ਫਿਰ ਫਾਇਦਾ ਕੀ ਹੈ? ਆ ਵੇਖ ਪਟਾਕੇ ਪੈਂਦੇ ਕਰਦੇ ਜ਼ਿਕਰ।
ਲਓ ਸਾਹਮਣੇ Major ਇਸੇ ਪਿੰਡ ਵਾਲਾ, ਆਓ ਜੰਗ ਬਲੰਗਾ ਜਾ ਬਣ ਗਿਆ, ਪਤਾ ਨਹੀਂ ਲੱਗਦਾ ਕੌਣ Kabaddi ਪਾਉਣ ਗਿਆ ਤੇ ਕੌਣ ਜੱਫਾ ਲਾਉਂਦਾ। ਖਿੱਚ ਖਿੱਚ ਬੱਲੇ ਬੱਲੇ ਕਰਵਾ ਦਿੱਤੀ, ਆਓ ਤਕੜਾ ਅੰਕ ਜੋੜ ਦਿੱਤਾ।
ਸੰਗਤ ਆਦੇ ਮੇਲੇ ਤੇ ਪੁੱਜੀ ਹੈ, ਸਾਰੀ ਸੰਗਤ ਦਾ ਧੰਨਵਾਦ, ਰੱਬ ਵਰਗੀਆਂ ਰੂਹਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਲੈ ਵੀ ਜੱਸਿਆ ਪੈਂਦੀ ਰੇਡ, ਜਾਫੀ 4।
ਲਓ ਜਾਫੀ 4 ਤਿਆਰ ਬਰ ਤਿਆਰ, ਕਿ ਆਇਆ ਪ੍ਰੀਤਾਂ ਗਿਆ ਪ੍ਰੀਤਾਂ ਲਾਈ ਮਾੜੀ ਤੋਂ ਨਾ, Kabaddi ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, Kabaddi ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਲਓ ਸਾਹਮਣੇ ਟੱਕਰ Kabaddi Kabaddi ਮਕੰਦਪੁਰੀਆ, ਮਕੰਦਪੁਰੀਆ ਲਾ ਤਕੜਾ ਜੱਫਾ ਕੀਤਾ। ਅੱਜ ਦੇ ਸੋ ਵੱਡੇ ਕੱਪ ਦੇ ਪੌਂਦੀ ਹਜ਼ਾਰੀ ਹੈ ਉਹਨਾਂ ਦਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ ਹੈ। ਵਾਹਿਗੁਰੂ ਸਾਰਿਆਂ ਦੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਓ ਸਾਹਮਣੇ ਪਈ ਉਹ ਰੇਡ, ਉਹ ਮਕੰਦਪੁਰੀਏ ਕਹਿਰ ਕਰੀ ਜਾਂਦੇ ਆ, ਉਹ ਮਕੰਦਪੁਰੀਏ ਕਹਿਰ ਕਰੀ ਜਾਂਦੇ।
ਉਹ ਨਾਲ ਮੇਰੇ ਵੀਰੋ ਘੋੜਾ ਚੋਰ ਪਲੱਸ ਭਰੋ ਮਜਾਰੇ ਦੀਆਂ ਟੀਮਾਂ ਖੇਡਦੀਆਂ।
ਗੁਣਾ 4 ਪਲੱਸ ਭਰੋ ਮਿਆਰੇ ਦੀ ਟੀਮ ਖੇਡ ਰਹੀ ਹੈ ਕਿ ਜਾਫੀ 4 ਤੇ ਰੇਡਰ 1। ਕਿਹੜਾ ਜਾਂਦਾ ਬਾਜੀ ਜਿੱਤ ਕਿ ਰਾਜੇ ਖੇਲੇ ਕਰਦੇ ਫਿੱਟ, ਤੂੰ ਲਿਖ ਕੇ ਨਾਮ ਖਿਡਾਰੀ ਦਾ ਕਿ ਗਹਿਣਾ ਬਣ ਜੂ ਚੋਬਰਾ ਤੇਰੀ ਜ਼ਿੰਦਗੀ ਸਾਰੀ ਦਾ, ਕਿ ਗਹਿਣਾ ਬਣ ਜੂ ਚੋਬਰਾ।
ਦੀਪਾ ਅਮਰੀਕਾ ਵਾਲਾ ਹੈ ਤੇ ਨਾਲ ਮੰਗਾ New Zealand, happy America, Mika Kuwait ਟਰਾਂਸਪੋਰਟੀਆ ਵੀਰ ਹੈ ਸਾਡਾ ਹੈ, ਕੁਲਦੀਪ ਕੁਵੈਤ, ਇਹਨਾਂ ਵੀਰਾਂ ਦੀ ਸਪਾਂਸਰ ਕੀਤੀ ਹੈ। ਕਰਿਆਮ ਪਿੰਡ ਦੀ ਟੀਮ ਹੈ ਮੇਰੇ ਮਿੱਤਰੋ, ਜਿਹੜੀ ਫਾਈਨਲ ਦੇ ਵਿੱਚ ਹੈ, ਜਿਹੜੀ ਜਿੱਤ ਗਈ ਫਾਈਨਲ ਖੇਡੂਗੀ ਕਰਿਆਮ ਦੇ ਨਾਲ। ਸਾਹਮਣੇ ਜ਼ੋਰ ਸਾਹਮਣੇ, ਵਾਹਿਗੁਰੂ ਮਿਹਰ ਕਰੇ ਜ਼ੋਰ।
ਹਲਕੇ ਦੇ ਇੰਚਾਰਜ ਮਾਨਯੋਗ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਅਮਨਪ੍ਰੀਤ ਲਾਲੀ ਜੀ ਆਏ ਆ। ਉਹਨਾਂ ਦੇ ਨਾਲ ਮਨੀਸ਼ ਸਰਪੰਚ ਜੀ ਬਲਾਕ ਪ੍ਰਧਾਨ ਹੈ ਕਾਂਗਰਸ ਮਹਿਲ।
ਹੋ ਬੱਲੇ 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 ਬੱਲੇ, ਹੋ ਬੱਲੇ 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 ਬੱਲੇ।
ਧੰਨ ਧੰਨ
ਆ Mejor ਮਾਲ, ਆ ਮੇਜਰਾ, ਆ ਮੇਜਰਾ, ਆ ਮੇਜਰਾ।
ਤਾੜੀਆਂ
ਸਾਡੀ ਮਾਂ ਖੇਡ Kabaddi ਦਾ ਕਹਿੰਦਾ 14 ਤੇ 15 ਦਸੰਬਰ ਹੋਵੇਗੀ ਤਾਂ ਧੰਨ ਸ਼ਹੀਦ ਬਾਬਾ ਦਲ ਸਿੰਘ ਜੀ ਸਪੋਰਟਸ ਕਲੱਬ ਦੇ ਬੈਨਰ ਹੇਠ ਜਿਹੜਾ ਵੱਡਾ Kabaddi ਦਾ ਕੱਪ ਕਰਵਾਇਆ ਜਾਵੇਗਾ। ਸਭ ਨੂੰ ਦਰਸ਼ਕ ਵੀਰਾਂ ਨੂੰ, ਖੇਡ ਪ੍ਰੇਮੀਆਂ ਨੂੰ ਆਓ ਪੁੱਜਣ ਦੇ ਖੁੱਲੇ ਸੱਦੇ ਦਿੱਤੇ ਜਾ ਰਹੇ ਨੇ 14 ਤੇ 15 ਦਸੰਬਰ ਦੀਆਂ ਤਰੀਕਾਂ। ਪਰ ਇਧਰਲੇ ਪਾਸੇ ਵਾਹ ਗੱਭਰੂਆ, ਡੱਕ ਲਾਉਣ ਦਾ ਯਤਨ ਖੇਡ ਮੈਦਾਨ ਅੰਦਰ, ਜੱਸੇ ਨੂੰ ਜੱਫਾ ਆਹ ਲੱਗੂ ਕੇ ਨਹੀਂ ਸਮਰਾੜੀ ਵਾਲਾ Major Major
Major Major Major Major Major Major Major Major kabaddi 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 ਲੱਗਦਾ ਜ਼ੋਰ।
ਵੀ ਪਾਸਲੇ ਦਾ ਮੈਚ ਕਿਹਦੇ ਨਾਲ ਖੇਡਿਆ ਜਾਣਾ ਹੈ?
ਦੇਸਲਾਂ ਦੇ ਨਾਲ ਮੈਚ ਖੇਡੇ ਜਾਣਾ। ਦੇਸਲਾਂ ਤੇ ਜਿਹੜਾ ਪਾਸਲੇ ਦਾ ਮੁਕਾਬਲਾ ਖੇਡੇ, ਦੇਸਲਾ ਆ ਗਈ ਜੀ। ਦੇਸਲਾ ਤੇ ਪਾਸਲਾ, ਸਾਬੀ ਕਲੱਬ ਮੱਲੀਆਂ ਤੇ ਬੁੱਲੋਵਾਲ, ਇਹ ਟੀਮਾਂ ਤਿਆਰੀ ਕਰਕੇ ਆਓ।
ਯੋਧਿਆ ਗਿਆਨ ਹੁੰਦਾ ਨੇ, ਅੱਜ ਨਾ ਬਣੇ ਤੇ ਭਾਵੇਂ ਕੱਲ ਨਾ ਬਣੇ, ਦਾਅ ਪੇਚ ਸਿੱਖੇ ਬਿਨਾ ਗੱਲ ਨਾ ਬਣੇ, ਕਿ ਦਾਅ ਪੇਚ ਸਿੱਖੇ ਬਿਨਾ ਗੱਲ ਨਾ ਬਣੇ। ਬੁੱਢਾ ਤੇ ਬਿਆਸ ਆ ਗਈ ਜੀ। ਆਓ ਜੀ ਇੱਬਣ ਦੀ ਟੀਮ, ਆਓ ਪੈਂਦੀ ਹੈ। ਆਓ ਵਾਹ ਗੱਭਰੂਆ, ਮੁੰਡੇ ਨੇ ਧਾਲ ਮਾਰ ਕੇ ਇਹਨੂੰ ਵੱਖਰੀ ਗੱਲ ਬਣਾਤੀ। ਲਓ ਇੱਕ ਪਾਸੇ ਵੇਖਦੇ ਕਿ ਇੱਕ ਪਾਸੇ ਸਮਰਾੜੀ।
ਮਜ਼ਬੂਤ ਲੋਕੋ, ਮਾੜੇ ਕੰਮਾਂ ਵਿੱਚ ਪੈ ਕੇ ਖਿਡਾਰੀ ਨਹੀਂ ਉਹ ਬਣ ਹੁੰਦਾ, ਜਦ ਹੋਣਾ ਚਾਹੀਦਾ ਗਰਾਊਂਡ ਵਾਲਾ ਰੂਟ ਲੋਕੋ। ਲਓ ਸਾਹਮਣੇ ਇੱਕ ਪਾਸੇ ਧਰਤੀ ਤੱਕ ਗੁਰਜੀਤ ਸੀ, ਪਰ ਟੈਕਨੀਕਲ ਨੰਬਰ ਜਿਹੜਾ ਰੋਹਿਤ ਸੈਦੋਵਾਲੀਏ ਨੇ ਆਓ ਪ੍ਰਾਪਤ ਕੀਤਾ ਆਪਣੀ ਟੀਮ ਦੇ ਲਈ। ਇਧਰਲੇ ਪਾਸੇ ਜੱਗੂ ਭਾਰਿਆ Kabaddi, ਪਰ ਉਧਰੋਂ ਵੀ ਜੱਫਾ ਤੇ ਉਧਰੋਂ।
मेरे वीर, कि कोशिश करने वालों की कभी हार नहीं होती, कि कुछ किए बिना और कभी जय जयकार नहीं होती, कि कोशिश करने वालों की कभी हार नहीं होती। ਬਹਾਦਰ ਸ਼ੇਰਗਿੱਲ ਜੀ ਪੁੱਜੇ ਹੋਏ ਨੇ, ਰਾਜਾ ਸਾਹਿਬ ਮਯਾਰੇ ਦੀ ਧਰਤੀ ਤੋਂ ਆਏ ਨੇ, ਪਰ ਸਾਹਮਣੇ ਗੋਪੀ ਭਰੋ
ਗਵਾਚੂ ਤੇ ਜਾਂ ਪੁੜਾ ਢੋਲ ਦਾ ਪਾਟੂ, ਜਾਂ ਫਿਰ ਤੇਰਾ ਲੋਕ ਗਵਾਚੂ ਤੇ ਜਾਂ ਪੁੜਾ ਢੋਲ ਦਾ ਪਾਟੂ। ਆਓ Kabaddi ਪੈ ਗਈ, ਉਹ ਕਰ ਗੱਲ ਮੁੰਡੇ ਦੀ।
ਆ ਮੁੰਡੇ ਦੀ ਇੱਕੋ ਰੇਡ ਉੱਤੇ ਬਬਲੂ ਬੂਥਗੜ੍ਹ ਤੇ ਲਾਡੀ ਬੂਥਗੜ੍ਹ ਵੱਲੋਂ 1100। ਆ ਤੁਹਾਡੇ ਇਲਾਕੇ ਦਾ, ਆ ਤੁਹਾਡੇ ਇਲਾਕੇ ਦਾ ਕਿ ਮਿੱਤਰੋ ਇਲਾਕਾ ਸ਼ੇਰਾਂ ਦਾ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ। ਮਿੱਤਰੋ ਇਲਾਕਾ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਆ ਮੇਲੀ ਬਣ ਕੇ ਵੇਖ ਸੋਹਣਿਆ।
ਆਓ ਮੇਲਾ ਯਾਰਾਂ ਦਾ, ਉਹ ਮੇਲਾ ਯਾਰਾਂ ਦਾ, ਇਹ ਮੇਲਾ ਮਿੱਤਰਾਂ ਦਾ, ਇਹ ਮੇਲਾ ਭਰਾਵਾਂ ਦਾ, ਇਹ ਮੇਲਾ ਸਾਡੇ ਵਾਲਿਆਂ ਦਾ। ਇਹਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਆਓ ਨੰਬਰ ਇਸ ਵੇਲੇ।
ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਹੇ ਚੰਡੀਆਂ, ਕਿ ਕੌਣ ਖਿੱਚੂ ਗਿੱਟੇ, ਕੌਣ ਪਾਊਗਾ Kabaddi ਹੁਣ ਝੁਕ ਝੁਕ ਕੇ।
ਓ ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ।
ਅੱਜ ਦੇਖਦੇ ਆ ਵੀ ਮੰਗਲੀ ਦਾ Kabaddi ਕੱਪ ਕੌਣ ਜਿੱਤ ਕੇ ਲੈ ਕੇ ਜਾਂਦਾ ਹੈ। ਇਹ ਸਮੇਂ ਦੇ ਫੈਸਲੇ ਹੋਣਗੇ। ਲਓ ਸਾਹਮਣੇ ਇਸ ਵੇਲੇ ਬਸੀਆਂ ਵਾਲੇ ਦੀ ਰੇਡ ਦੇ ਉੱਪਰ, ਆਓ ਦੂਜੇ ਪਾਸੇ ਬੜੇ ਪਿੰਡ ਵਾਲਾ ਗੁਰਾਇਆਂ ਦੇ ਲਾਗੇ ਕਰਕੇ, ਧਰੇਤੇ ਲਾਗੇ ਕਰਕੇ, ਆਓ ਚੱਕ ਦੇ ਸਿਰਾਂ ਦੇ ਲਾਗੇ ਕਰਕੇ ਕਹਿੰਦੇ ਬੜਾ ਪਿੰਡ ਹੈ, ਆਓ ਮਹਾਨ ਪ੍ਰਮੋਟਰਾਂ ਦਾ ਪਿੰਡ ਹੈ, ਮਹਾਨ।
ਬਾਪੂ ਨਹੀਂ ਰਿਹਾ, ਉਹਦਾ ਸੁਪਨਾ ਆਪਾਂ ਪੂਰਾ ਕਰਨਾ ਹੈ। ਇਹ ਪ੍ਰਬੰਧਕਾਂ ਦੇ ਵੱਲੋਂ ਵੱਡੇ ਯੋਗਦਾਨ ਨੇ, ਜਿਨ੍ਹਾਂ ਨੇ ਬਹੁਤ ਵਧੀਆ ਡਿਸਪਲਿਨ ਦਿੱਤਾ ਵੀ ਗਰਾਊਂਡ ਦੇ ਵਿੱਚ ਸਿਰਫ ਪਲੇਅਰ ਹੋਣਗੇ, ਰੈਫਰੀ ਹੋਣਗੇ, ਬਾਕੀ ਦੇ ਸਾਰੀਆਂ ਸ਼ਖਸੀਅਤਾਂ ਬਾਹਰ। ਤੇ ਤਾੜੀਆਂ ਮਾਰਦੇ ਜ਼ੋਰਦਾਰ ਇਸ ਵੇਲੇ ਮਾਲਾਂ ਵਾਲੇ। ਤਾਈਓ ਚਮਕਦੇ ਜੋ ਅੰਬਰਾਂ ਤੇ ਤਾਰੇ ਹੁੰਦੇ ਨੇ, ਬਚਵਾਣੀਆਂ ਮਾਂ ਨੂੰ ਪੁੱਤ ਹੁੰਦੇ ਕੁਝ, ਜੋ ਖੇਡਾਂ ਖੇਡਦੇ ਉਹ ਜਾਨੋਂ ਵੱਧ ਪਿਆਰੇ ਹੁੰਦੇ ਨੇ। ਤੇ ਸਾਹਮਣੇ Kabaddi ਫੇਰ ਲਾਡੀ ਜੱਬੋ ਵਾਲੀ ਇਹਦੀ ਪੈ ਗਈ ਹੈ ਤੇ ਇਧਰਲੇ ਪਾਸੇ ਆਓ ਵੱਡੀ ਕੋਸ਼ਿਸ਼ ਸਾਹਮਣੇ ਦੇਖਾਂਗੇ ਇਸ ਵੇਲੇ ਫੇਰ Major ਬੱਲੇ ਬੱਲੇ ਕਰਾਉਂਦਾ ਹੋਇਆ, ਦੂਸਰੇ ਪਾਸੇ ਲਾਡੀ ਮਨਦੀਪੀ ਬੈਠਾ ਚੱਕ ਦੇ ਸਰਾਜ ਵਾਲਾ। ਅੱਜ ਕਹਿੰਦੇ ਸਿਰਾ ਹੋਣਗੇ, ਇਹ ਜ਼ਿੰਮੇਵਾਰੀਆਂ ਵੱਡੀਆਂ ਹੋਣਗੀਆਂ ਤੇ ਸਾਹਮਣੇ ਦੇ
ਵਧੀਆ ਵਧੀਆ ਬਾਬਾ, ਕੋਈ ਗੱਲ ਨਹੀਂ।
ਲਓ ਬਹੁਤ ਸੋਹਣਾ ਜਿਹੜਾ ਮੈਚ ਖੇਡਿਆ ਜਾ ਰਿਹਾ, ਚੱਲਦੇ ਹੋਏ ਮੈਚ ਦੇ ਵਿੱਚੋਂ।